Gangster Jaggu Bhagwanpuria ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। jaggu bhagwanpuria ਦੀ ਮਾਂ ਦੇ ਉੱਤੇ ਗੋਲੀਆਂ ਚੱਲਣ ਦੀ ਖਬਰ ਹੈ। ਤਾਂ ਪਟਿਆਲਾ ਦੇ ਕਾਦੀਆਂ ਰੋਡ ਉੱਤੇ ਇਹ ਗੋਲੀਬਾਰੀ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਸਕੋਰਪੀਓ ਗੱਡੀ ਦੇ ਵਿੱਚ ਕਰਨਵੀਰ ਸਿੰਘ ਵਾਸੀ ਭੀਖੋਵਾਲ ਅਤੇ ਉਸਦੀ ਰਿਸ਼ਤੇਦਾਰ ਹਰਜੀਤ ਕੌਰ ਵਾਸੀ ਭਗਵਾਨਪੁਰ, ਜੋ ਕਿ Gangster jaggu bhagwanpuria ਦੀ ਮਾਂ ਦੱਸੀ ਜਾਂਦੀ ਹੈ, ਉਹਨਾਂ ਦੇ ਉੱਤੇ ਕਿਸੇ ਨੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਨੇ। ਤਾਂ ਦੋਵਾਂ ਦੀ ਮੌਕੇ ਦੇ ਉੱਤੇ ਜਾਨ ਚਲੀ ਗਈ ਹੈ। ਤਾਂ ਮੌਕੇ ਉੱਤੇ ਹੀ ਦੋਵਾਂ ਦੀ ਜਾਨ ਚਲੀ ਗਈ ਹੈ। ਉੱਥੇ ਹੀ jaggu bhagwanpuria Punjab ਦਾ ਨਾਮੀ ਗੈਂਗਸਟਰ ਹੈ, ਜੋ ਕਿ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਹੈ ਤੇ jaggu bhagwanpuria Lawrence Bishnoi ਦਾ ਵੀ ਕਰੀਬੀ ਦੱਸਿਆ ਜਾਂਦਾ ਹੈ। ਤਾਂ ਹੁਣ jaggu bhagwanpuria ਦੀ ਮਾਂ ਦਾ ਕਤਲ ਕਰ ਦਿੱਤਾ ਗਿਆ, ਯਾਨੀ ਕਿ ਦੋ ਬਦਮਾਸ਼ ਨੇ ਜਿਹੜੇ ਆ ਮੋਟਰਸਾਈਕਲ ਦੇ ਉੱਤੇ ਆਉਂਦੇ ਨੇ, ਤਾਬੜਤੋੜ ਗੋਲੀਆਂ ਚਲਾਉਂਦੇ ਨੇ, ਆ ਤਾਂ jaggu bhagwanpuria ਦੀ ਮਾਂ ਤੇ ਉਸਦੇ ਬਾਡੀਗਾਰਡ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਬਟਾਲਾ ਪੁਲਿਸ ਦੇ ਡੀਐਸਪੀ ਸਿਟੀ ਪਰਮਵੀਰ ਸਿੰਘ ਨੇ ਆਖਿਆ ਕਿ ਉਹਨਾਂ ਨੂੰ ਗੋਲੀਬਾਰੀ ਦੀ ਘਟਨਾ ਬਾਰੇ ਜਾਣਕਾਰੀ ਮਿਲੀ ਸੀ ਤੇ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਇੱਕ ਨੌਜਵਾਨ ਮਰਿਆ ਪਿਆ ਸੀ ਤੇ ਇੱਕ ਹੋਰ ਔਰਤ ਹੈ ਜਿਹੜੀ ਆ ਗੰਭੀਰ ਜ਼ਖਮੀ ਸੀ, ਜਿਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ, ਪਰ ਉੱਥੇ ਜਾ ਕੇ ਉਸ ਦੀ ਵੀ ਜਾਨ ਚਲੀ ਗਈ। ਤਾਂ ਦੂਜੇ ਪਾਸੇ ਸਰਕਾਰੀ ਹਸਪਤਾਲ ਦੇ ਡਾਕਟਰਾਂ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਆਖਿਆ ਕਿ ਇੱਕ ਨੌਜਵਾਨ ਆਇਆ ਸੀ ਜਿਸ ਨੂੰ ਗੋਲੀ ਲੱਗੀ ਸੀ, ਤਾਂ ਉਸ ਦੇ ਨਾਲ ਇੱਕ ਔਰਤ ਵੀ ਮੌਜੂਦ ਸੀ ਜੋ ਕਿ ਗੰਭੀਰ ਰੂਪ ਦੇ ਵਿੱਚ ਆ ਜ਼ਖਮੀ ਸੀ, ਜਿਸ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ, ਪਰੰਤੂ ਉਸ ਦੀ ਵੀ ਜਾਨ ਚਲੀ ਗਈ। ਤਾਂ jaggu bhagwanpuria ਦੀ ਮਾਂ ਅਤੇ ਉਸਦੇ ਬਾਡੀਗਾਰਡ ਦਾ ਤਾਬੜਤੋੜ ਗੋਲੀਆਂ ਚਲਾ ਕੇ ਕਤਲ ਕਰ ਦਿੱਤਾ ਗਿਆ। ਤਾਂ ਦੋ ਬਦਮਾਸ਼ ਨੇ ਜਿਹੜੇ ਆ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਆਉਂਦੇ ਨੇ ਤੇ jaggu bhagwanpuria ਦੀ ਮਾਂ ਅਤੇ ਉਸਦੇ ਬਾਡੀਗਾਰਡ ਦੇ ਉੱਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ, ਜਿਸ ਤੋਂ ਬਾਅਦ ਦੋਵਾਂ ਦੀ ਜਾਨ ਚਲੀ ਗਈ ਹੈ, ਯਾਨੀ ਕਿ ਦੋਵਾਂ ਦੀ ਮੌਤ ਹੋ ਗਈ ਹੈ। ਉੱਥੇ ਹੀ ਡੀਐਸਪੀ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦਾ ਪਿਤਾ ਵੀ ਪੁਲਿਸ ਦੇ ਵਿੱਚ ਏਐਸਆਈ ਹੈ ਤੇ ਮ੍ਰਿਤਕ ਹਰਜੀਤ ਕੌਰ ਉਸਦੀ ਰਿਸ਼ਤੇਦਾਰ ਦੱਸੀ ਜਾ ਰਹੀ ਹੈ। ਉੱਥੇ ਹੀ ਮ੍ਰਿਤਕ ਨੌਜਵਾਨ ਦੇ ਪਿਤਾ ਦੇ ਬਿਆਨਾਂ ਉੱਤੇ ਅਣਪਛਾਤੇ ਲੋਕਾਂ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਆਰੋਪੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਕਹਿ ਸਕਦੇ ਹਾਂ, ਕਿਉਂਕਿ Punjab ਦਾ ਨਾਮੀ ਗੈਂਗਸਟਰ ਆ jaggu bhagwanpuria ਜੋ ਕਿ ਇਸ ਵੇਲੇ ਆ ਜੇਲ੍ਹ ਦੇ ਵਿੱਚ ਬੰਦ ਹੈ ਤੇ ਲਾਰੈਂਸ ਬਿਸ਼ਨੋਈ ਦੇ ਨਾਲ ਉਸਦੇ ਆ ਚੰਗੇ ਸੰਬੰਧ ਨੇ, ਪਰੰਤੂ ਹੁਣ ਦੁਖਦਾਈ ਖਬਰ jaggu bhagwanpuria ਦੇ ਲਈ ਹੈ, ਉਸਦੀ ਮਾਂ ਤੇ ਬੋਡੀਗਾਰਡ ਦਾ ਆ ਕਤਲ ਕਰ ਦਿੱਤਾ ਗਿਆ। ਤਾਂ ਦੋ ਬਦਮਾਸ਼ ਨੇ ਜਿਹੜੇ ਆ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ, ਆ ਜਿਸ ਤੋਂ ਬਾਅਦ ਦੋਵਾਂ ਦੀ ਮੌਤ ਹੋ ਗਈ ਹੈ। ਤਾਂ ਪੁਲਿਸ ਹੁਣ ਆ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਦੀ ਭਾਲ ਵੀ ਕੀਤੀ ਜਾ ਰਹੀ ਹੈ।
ਜੀ, ਮੇਰੇ ਕੋਲ ਦੋ ਜਣੇ ਆਏ ਜੀ। ਇੱਕ ਲੇਡੀ ਪੇਸ਼ੈਂਟ ਹੈਗੇ ਆ ਹਰਜੀਤ ਕੌਰ ਤੇ ਇਹ ਗਨ ਸ਼ਾਟ ਇੰਜਰੀ ਨਾਲ ਆਏ ਆ ਮੇਰੇ ਕੋਲ ਨੌਂ ਪੱਚੀ ਦੇ ਟਾਈਮ ਤੇ। ਇਹਨਾਂ ਦੇ ਚਾਰ ਬੁਲੇਟ ਲੱਗੇ ਆ ਸਾਹਮਣੇ ਤੇ ਸੀਰੀਅਸ ਹਾਲਾਤ ਹੈ ਇਹਨਾਂ ਦੇ। ਇਹਨਾਂ ਨੂੰ ਫਸਟ ਏਡ ਦੇ ਕੇ ਰੈਫਰ ਕੀਤਾ ਗਿਆ ਅੰਮ੍ਰਿਤਸਰ ਫਰਦਰ ਟ੍ਰੀਟਮੈਂਟ ਵਾਸਤੇ ਹਾਇਰ ਇੰਸਟੀਟਿਊਸ਼ਨ।
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਪੇਸ਼ੈਂਟ ਭਗਵਾਨਪੁਰ ਪਿੰਡ ਦੇ ਰਹਿਣ ਵਾਲੇ ਆ।
ਦੱਸਿਆ ਜਾ ਰਿਹਾ ਸ਼ਾਇਦ ਅਹ, ਜਗਦੀਪ ਸਿੰਘ ਜੱਗੂ ਦੀ ਮਦਰ ਹੈ ਸ਼ਾਇਦ।
ਨਹੀਂ, ਮੈਨੂੰ ਇੰਨਾ ਨਹੀਂ ਹੈਗੀ ਨੌਲੇਜ ਇੰਨਾ, ਪਰ ਹੋ ਸਕਦਾ ਹੈ ਕਿਉਂਕਿ ਭਗਵਾਨਪੁਰ ਪਿੰਡ ਲਿਖਿਆ।
ਭਗਵਾਨਪੁਰ ਪਿੰਡ।
ਹਾਂਜੀ, ਭਗਵਾਨਪੁਰ ਪਿੰਡ ਲਿਖਿਆ, ਹਾਂਜੀ, ਠੀਕ ਹੈ।
ਤੇ ਕੋਈ ਇੰਜਰਡ, ਕੋਈ ਡੈਥ ਵੀ ਹੈ ਕਿਸੇ ਦੀ?
ਹਾਂਜੀ, ਇੱਕ ਕੇਸ ਹੋਰ ਆਇਆ, ਉਸ ਤੋਂ ਪੰਦਰਾਂ ਮਿੰਟ ਬਾਅਦ ਹੋਰ ਆਇਆ। ਉਹਦਾ ਨਾਂ ਕਰਨਵੀਰ ਸਿੰਘ ਆ, ਤੀਹ ਸਾਲ ਦੇ ਕਰੀਬ ਹੈ ਇਹਦੀ ਏਜ ਹੈ ਤੇ ਇਹ ਪਿੰਡ ਹੈਗਾ ਭੀਖੋਵਾਲੀ ਦਾ। ਇਹਦੀ ਡੈਥ ਹੋ ਗਈ ਹੈ, ਸਾਡੇ ਕੋਲ ਬਰੌਡ ਡੈਡ ਆਇਆ ਪੇਸ਼ੈਂਟ।
Same same injured.
ਹਾਂਜੀ, ਇਹਦੇ ਵੀ ਬੁਲਟ ਦੀਆਂ ਇੰਜਰੀਜ਼ ਮੇਨ ਤਿੰਨ ਲੱਗੀਆਂ, ਇੱਕ ਫੇਸ ਤੇ ਲੱਗੀ ਆ, ਇੱਕ ਸੱਜੀ ਬਾਂਹ ਤੇ ਲੱਗੀ ਆ, ਇੱਕ ਪੇਟ ਦੇ ਸੱਜੇ ਪਾਸੇ ਲੱਗੀ ਆ ਔਰ ਇਸ ਤੋਂ ਇਲਾਵਾ ਦੂਜੀ ਜਿਹੜੀ ਛੋਟੇ ਸ਼ਰੇ ਹੁੰਦੇ ਨੇ, ਜਿਹੜੇ ਮਤਲਬ ਡਬਲ ਬੈਰਲ ਗਨ ਵਾਲੇ, ਉਹ ਵੀ ਹੈਗੇ ਨੇ। ਇੱਕ ਫੇਸ ਤੇ ਆ, ਫਰੰਟ ਆਫ ਫੋਰਹੈਡ ਤੇ ਆ, ਤਾਂ ਦੋ ਉਹਦੇ ਰਾਈਟ ਸਾਈਡ ਦੇ ਪੇਟ ਤੇ ਹੈਗੇ।
ਜਿਹੜੀ ਲੇਡੀ ਇੰਜਰਡ ਆ, ਜਿਹੜੀ ਹਰਜੀਤ ਸਿੰਘ ਨਾਮ ਲੈ ਕੇ, ਉਹਦੀ ਕੀ ਕੰਡੀਸ਼ਨ?
ਹਾਂਜੀ, ਉਹਨਾਂ ਦੀ ਕੰਡੀਸ਼ਨ ਸੀਰੀਅਸ ਹੈ ਜੀ। ਹਾਂਜੀ, ਕਿਉਂਕਿ ਬਲੀਡਿੰਗ ਬਹੁਤ ਜ਼ਿਆਦਾ ਹੋ ਚੁੱਕੀ ਹੈ ਔਰ ਇੰਜਰੀ ਕਾਫੀ ਹੈਗੀਆਂ, ਚਾਰ ਇੰਜਰੀਆਂ ਮੇਨ, ਜਿਹੜੀ ਛਾਤੀ ਦੀ ਇੰਜਰੀ ਆ, ਫੇਸ ਦੀ ਆ, ਪੇਟ ਦੀ ਆ, ਸਾਰੇ ਵਾਈਟਲਸ ਆਰਗਨ ਤੇ ਆ ਔਰ ਬਲੀਡਿੰਗ ਕਾਫੀ ਜ਼ਿਆਦਾ ਹੋ ਚੁੱਕੀ ਹੈ ਇਸ ਕਰਕੇ।
ਕਿੰਨੇ ਬੁਲਟ ਇੰਜਰੀ?
ਹਾਂ, ਬੁਲਟ ਇੰਜਰੀਆਂ ਸਾਰੀਆਂ ਇਹ ਵਾਲੀਆਂ, ਤੋ ਕਾਫੀ ਡੀਪ ਇੰਜਰੀਜ਼ ਹੈਗੀਆਂ, ਉਹਨਾਂ ਦੇ ਨਾਲ ਬਲੀਡਿੰਗ ਹੋ ਗਈ ਹੈ ਜ਼ਿਆਦਾ, ਸੀਰੀਅਸ ਹਾਲਾਤ ਹੈ ਇਹਨਾਂ ਦੇ।
ਮਰਨ ਵਾਲੇ ਦੀ ਜਿਹੜੀ ਅਹ, ਜਿਹੜਾ ਸਥਾਨ ਆ, ਉਹ ਸੇਮ ਹੀ ਹੈ?
ਹਾਂਜੀ, ਹਾਂ, ਇਹ ਸੇਮ ਸਥਾਨ ਤੇ ਹੈ, ਕਾਦੀਆਂ ਰੋਡ ਸਿਵਲ ਹਸਪੀਟਲ ਦੇ ਲਾਗੇ, ਇੱਥੇ ਹੀ ਇੱਥੋਂ ਦੀ ਘਟਨਾ ਵਿਦ ਇਨ ਦਸ ਮਿੰਟ ਚ ਸਾਡੇ ਕੋਲ ਆ ਗਏ ਹੈ। ਜੋ ਪੁਲਿਸ ਵਾਲਿਆਂ ਦੀ ਇਨਫੋਰਮੇਸ਼ਨ ਸਾਡੇ ਕੋਲ ਆਈ ਹੈ, ਪੁਲਿਸ ਪਰਸਨ ਲੈ ਕੇ ਆਏ ਆ। ਪਹਿਲਾਂ ਜਿਹੜੀ ਲੇਡੀਜ਼ ਹੈ, ਉਹਨੂੰ ਪੁਲਿਸ ਪਰਸਨ ਲੈ ਕੇ ਆਏ ਆ, ਉਸ ਤੋਂ ਬਾਅਦ ਜਿਹੜਾ ਦੂਸਰਾ ਆ, ਉਹਨੂੰ ਇੱਕ ਸੌ ਅੱਠ ਐਂਬੂਲੈਂਸ ਲੈ ਕੇ ਆਏ ਆ।
ਸਾਨੂੰ ਨਾ ਕੋਈ ਪੌਣੇ ਕੁ ਸਾਢੇ ਕੁ ਨੌ ਵਜੇ ਇਤਲਾਹ ਮਿਲੀ ਹੈ ਕਿ ਕਾਦੀਆਂ ਚੁੰਗੀ ਤੇ ਕੋਈ ਇੱਕ ਸਕਾਰਪੀਓ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਬੰਦਾ ਜਿਹੜਾ ਦੋਵਾਂ ਤੇ ਫਾਇਰਿੰਗ ਕੀਤੀ, ਇੱਕ ਲੇਡੀ ਹੈ, ਇੱਕ ਜੈਂਟ ਹੈ। ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਦੋ ਵੱਧ ਤੋਂ ਵੱਧ ਪੰਜ ਜਾਂ ਦਸ ਮਿੰਟ ਦੇ ਵਿੱਚ ਐਸਐਚਓ ਚੌਂਕੀ ਇੰਚਾਰਜ ਤੇ ਮੈਂ ਪਹੁੰਚ ਗਿਆ। ਅਸੀਂ ਸਿੱਧੇ ਜਿਹੜੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲਿਆਂਦਾ, ਉਹਲੇ ਠੀਕ ਹੀ ਇੱਥੇ ਹਸਪਤਾਲ ਲਿਆਂਦਾ। ਹਸਪਤਾਲ ਦੇ ਵਿੱਚ ਜਿਹੜੇ ਆਏ ਸਿਵਲ ਹਸਪੀਟਲ ਦੇ ਵਿੱਚ, ਉੱਥੇ ਪਤਾ ਲੱਗਾ ਇੱਕ ਕਰਨ ਕਰਨਵੀਰ ਮੁੰਡਾ ਜਿਹੜਾ ਘੁਮਾਣ ਥਾਣੇ ਦਾ ਰਹਿਣ ਵਾਲਾ ਗੁਰਦਾਸਪੁਰ ਦਾ, ਉਹਦੀ ਡੈਥ ਹੋ ਗਈ ਹੈ। ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਹੈ ਅੰਮ੍ਰਿਤਸਰ ਅਮਨਦੀਪ ਦੇ। ਉਸ ਤੋਂ ਬਾਅਦ ਉਹ ਜਿਹੜਾ ਹੁਣ ਉਹਦੇ ਅਹ, ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ, ਉਹਦੇ ਫਾਦਰ ਜਿਹੜੇ ਆ, ਉਹਦਾ ਨਾਂ ਹੈ ਪ੍ਰੇਮ, ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ। ਉਹਨਾਂ ਦੇ ਬਿਆਨ ਲਿਖੇ ਆ, ਉਹਦੇ ਤੇ ਅਨਨੋਨ ਬੰਦੇ ਤੇ ਅਸੀਂ ਪਰਚਾ ਦਿੱਤਾ। ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਹੈ। ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਉਂਦੀ ਹੈ, ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਦੀ ਇਨਫੋਰਮੇਸ਼ਨ ਦਿਆਂਗੇ। ਅਸੀਂ ਐਫ ਆਈ ਆਰ ਦਰਜ ਕਰ ਲਈ ਹੈ, ਬਿਆਨ ਲਿਖ ਲਿਆ, ਅਸੀਂ ਹੁਣੇ ਐਫ ਆਈ ਆਰ ਦਰਜ ਕਰਕੇ ਅਗਲੀ ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਆ, ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲੇ ਦੇ ਵਿੱਚ ਹੀ ਉਹਨਾਂ ਨੇ ਦੱਸਤਾ ਕਿ ਡੈਥ ਹੋ ਗਈ ਹੈ। ਦੂਜੀ ਜਿਹੜੇ ਲੇਡੀ ਆ, ਉਹਨੂੰ ਰੈਫਰ ਕਰਤਾ ਸੀ ਅਮਨਦੀਪ ਦੇ ਵਿੱਚ।
ਹੁਣ ਡਾਕਟਰ ਕਨਫਰਮ ਕਰ ਰਹੇ ਸ਼ਾਇਦ ਡੈਡ ਡੈਡ ਹਾਊਸ ਬੋਡੀ ਆ ਗਈ ਹੈ।
ਹੋ ਸਕਦਾ ਕਿ ਹੁਣ ਵੀ ਹੋ ਸਕਦਾ ਜਿਹੜੀ ਲੇਡੀ ਆ, ਉਹਦੀ ਵੀ ਡੈਥ ਪਤਾ ਲੱਗਾ ਅੰਮ੍ਰਿਤਸਰੋਂ। ਉੱਥੇ ਜਿਹੜੇ ਐਸਐਚਓ ਸਾਡੇ ਸਿਟੀ ਨੇ, ਉਹ ਗਏ ਸੀ, ਮਗਰ ਉਹਨਾਂ ਨੇ ਬਾਅਦ ਦੇ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ। ਉਹਨੂੰ ਵੀ ਅਸੀਂ ਲਿਆ ਕੇ ਇੱਥੇ ਡੈੱਡ ਹਾਊਸ ਦੇ ਵਿੱਚ ਬਟਾਲੇ ਜਿਹੜਾ ਕਿਦਾ ਇਹਦਾ ਸਵੇਰੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜੀ ਜੋ ਕਾਰਵਾਈ ਬਣਦੀ ਹੈ ਉਹ ਕਰਾਂਗੇ। ਐਫ ਆਈ ਆਰ ਅਸੀਂ ਤਿੰਨ ਸੌ ਦੋ ਅਨਨੋਨ ਦੇ ਵਿੱਚ ਅ, ਦਰਜ ਰਜਿਸਟਰ ਕਰ
ਸਰ, ਜਿਹੜੀ ਮਰਨ ਵਾਲੀ ਲੇਡੀ ਹੈ, ਉਹ ਦੱਸਿਆ ਜਾ ਰਿਹਾ ਜੱਗੂ ਭਗਵਾਨਪੁਰ ਦੀ ਮਦਰ ਹੈ।
ਇਹਦੇ ਬਾਰੇ ਤਾਂ ਕਿਸੇ ਨੇ, ਉਹਨਾਂ ਨੇ ਵੀ ਬਿਆਨ 'ਚ ਨਹੀਂ ਦੱਸਿਆ ਸਾਨੂੰ ਵੀ ਭਗਵਾਨ ਬਾਰੇ। ਇੰਨਾ ਦੱਸਿਆ ਹੈ ਕਿ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ, ਵੀ ਮੇਰੀ ਸਾਲੇਹਾਰ ਲੱਗਦੀ ਹੈ, ਜਿਹੜਾ ਕ- ਪ੍ਰੇਮ ਹੈ ਜਿਹਨੇ ਮ- ਕਰਨਵੀਰ ਦੇ ਫਾਦਰ ਨੇ ਦੱਸਿਆ। ਇਹਦੇ ਬਾਰੇ ਅਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਉਹਦੀ ਮਦਰ ਹੈ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ।
ਵੈਸੇ ਰਹਿਣ ਵਾਲੇ ਕਿੱਥੋਂ ਦੇ ਨੇ ਹਰਜੀਤ ਕੌਰ?
ਇਹ ਕਹਿ ਰਹੇ ਕਿ ਇਹ- ਇਹਦੇ ਜਿਹੜਾ ਕਾਦੀਆਂ ਚੁੰਗੀ ਹੈ, ਇਹਦੇ ਲਾਗੇ ਉਹਨਾਂ ਦਾ ਜਿਹੜੀ ਕਲੋਨੀ ਹੈ, ਉੱਥੇ ਇਹਨਾਂ ਦਾ ਰੈਜ਼ੀਡੈਂਸ।